ਅੱਜ ਭਗਵੰਤ ਮਾਨ ਸਰਕਾਰ ਦੇ ਨਾਲ ਉਹ ਗੱਲ ਹੋਈ, ਆਖੇ ਨਹਾਤੀ ਧੋਤੀ ਰਹਿ ਗਈ ਤੇ ਮੂੰਹ ਤੇ ਮੱਖੀ ਬਹਿ ਗਈ। ਅੱਜ ਲੈਂਡ ਪੂਲਿੰਗ ਪਾਲਿਸੀ ਦੇ ਮਸਲੇ ਤੇ ਉੱਚ ਅਦਾਲਤ ਹਾਈ ਕੋਰਟ ਨੇ ਭਗਵੰਤ ਮਾਨ ਸਰਕਾਰ ਨੂੰ ਠੁੱਸ ਕਰ ਦਿੱਤਾ, ਕਰਾਰਾ ਝਟਕਾ ਦਿੱਤਾ, ਕਿਉਂਕਿ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਨੇ ਜਿਹੜੀ ਲੈਂਡ ਪੂਲਿੰਗ ਪਾਲਿਸੀ ਲੈ ਕੇ ਭਗਵੰਤ ਮਾਨ ਸਰਕਾਰ ਆਈ ਸੀ, 65,000 ਕਿੱਲਾ ਜ਼ਮੀਨ ਅਕਵਾਇਰ ਕਰਨ ਦੇ ਲਈ ਜ਼ੋਰ ਲਾ ਰਹੀ ਸੀ, ਤਾਂ ਅੱਜ ਹਾਈ ਕੋਰਟ ਨੇ ਲੈਂਡ ਪੂਲਿੰਗ ਪਾਲਿਸੀ ਤੇ ਰੋਕ ਲਾ ਦਿੱਤੀ ਹੈ। ਇੱਕ ਦੋ ਦਿਨ ਨਹੀਂ, ਪਿਛਲੇ ਬੀਤੇ ਦਿਨ ਸਿਰਫ ਇੱਕ ਦਿਨ ਲਈ ਰੋਕ ਲਾਈ ਸੀ ਤੇ ਅੱਜ 4 ਹਫ਼ਤਿਆਂ ਦੇ ਲਈ ਲੰਬੀ ਰੋਕ ਲਾ ਦਿੱਤੀ ਹੈ ਤੇ ਨਾਲ ਹੀ ਭਗਵੰਤ ਮਾਨ ਸਰਕਾਰ ਦੀ ਝਾੜ ਝੰਬ ਹਾਈ ਕੋਰਟ ਨੇ ਕੀਤੀ ਹੈ। ਹਾਈ ਕੋਰਟ ਨੇ ਅੱਜ ਕਾਫੀ ਸਵਾਲ ਪੁੱਛੇ ਨੇ ਭਗਵੰਤ ਮਾਨ ਸਰਕਾਰ ਤੋਂ, ਪੰਜਾਬ ਸਰਕਾਰ ਤੋਂ ਲੈਂਡ ਪੂਲਿੰਗ ਪਾਲਿਸੀ ਨੂੰ ਲਾਗੂ ਕਰਨ ਬਾਰੇ। ਤੇ ਹੈਰਾਨਗੀ ਦੀ ਗੱਲ, ਭਗਵੰਤ ਮਾਨ ਸਰਕਾਰ ਚੱਜ ਨਾਲ ਕਿਸੇ ਵੀ ਸਵਾਲ ਦਾ ਜਵਾਬ ਹਾਈ ਕੋਰਟ 'ਚ ਦੇ ਨਹੀਂ ਸਕੀ ਤੇ ਫਿਰ ਹਾਈ ਕੋਰਟ ਨੇ ਇਸ ਪਾਲਿਸੀ ਨੂੰ ਸਟੇ ਕਰ ਦਿੱਤਾ ਹੈ, ਰੋਕ ਲਾ ਦਿੱਤੀ ਹੈ। ਕਿਸਾਨ ਪੂਰੇ ਬਾਗੋ ਬਾਗ ਹੋ ਗਏ ਨੇ। ਹੁਣ ਅੱਗੇ ਕੀ ਹੋਣਾ ਹੈ, ਇਹਦੇ ਤੇ ਹੁਣ ਆਪਾਂ ਗੱਲ ਕਰਨੀ ਹੈ। ਤੁਸੀਂ ਆਪਣਾ ਕੀਮਤੀ ਵਿਚਾਰ ਤੇ ਕਮੈਂਟ ਅੱਜ ਜ਼ਰੂਰ ਲਿਖਿਓ ਤੇ ਨਾਲੇ ਜੇਕਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ, ਫੋਲੋ ਕਰਕੇ ਬੈਲ ਵਾਲਾ ਜਿਹੜਾ ਘੰਟੀ ਵਾਲਾ ਬਟਨ, ਉਹਨੂੰ ਦੱਬ ਦਿਓ। ਪਿਆਰਿਓ, ਹੋਇਆ ਕੀ, ਜਦੋਂ ਹੁਣ ਇੰਨਾ ਵੱਡਾ ਰੌਲਾ ਲੈਂਡ ਪੂਲਿੰਗ ਪਾਲਿਸੀ ਤੇ ਪੰਜਾਬ 'ਚ ਪੈ ਗਿਆ ਸੀ, ਸਰਕਾਰ ਕਹਿ ਰਹੀ ਸੀ ਪਾਲਿਸੀ ਬੜੀ ਵਧੀਆ, ਕਿਸਾਨਾਂ ਨੂੰ ਫਾਇਦਾ ਹੀ ਬੜਾ। ਕਿਸਾਨ ਜਥੇਬੰਦੀਆਂ ਤੇ ਕਿਸਾਨ ਕਹਿ ਰਹੇ ਸੀ ਵੀ ਤੁਸੀਂ ਸਾਡੀ ਬਾਟੀ ਮਾਂਜਣ ਨੂੰ ਫਿਰਦੇ ਹੋ, ਆਪਦੇ ਫਾਇਦੇ ਝੋਲੇ 'ਚ ਰੱਖੋ ਤੇ ਸਾਡਾ ਖਹਿੜਾ ਛੱਡੋ। ਕਿਸਾਨ ਕਹਿੰਦੇ ਸੀ ਜਿਵੇਂ ਤਿੰਨ ਖੇਤੀ ਕਾਨੂੰਨ ਮੋਦੀ ਸਰਕਾਰ ਲੈ ਕੇ ਆਈ ਸੀ, ਉਹ ਕਹਿੰਦੇ ਸੀ ਫਾਇਦਾ ਬੜਾ, ਅਸੀਂ ਕਹਿੰਦੇ ਸੀ ਨੁਕਸਾਨ ਬੜਾ, ਉਵੇਂ ਸਥਿਤੀ ਹੁਣ ਬਣੀ ਪਈ ਸੀ। ਤਾਂ ਇਸ ਤਣਾ ਤਣੀ ਦੇ ਵਿੱਚ ਕਿਸਾਨਾਂ ਨੇ ਕਈ ਪ੍ਰਦਰਸ਼ਨ ਕੀਤੇ, ਟਰੈਕਟਰ ਮਾਰਚ ਵੀ ਪੰਜਾਬ 'ਚ ਕੀਤੇ, ਪੂਰਾ ਐਨ ਤਿੰਨ ਖੇਤੀ ਕਾਨੂੰਨਾਂ ਦੇ ਵਿਰੋਧ ਵਰਗਾ ਮਾਹੌਲ ਪੰਜਾਬ 'ਚ ਬਣਨਾ ਸ਼ੁਰੂ ਹੋ ਗਿਆ ਸੀ। ਆਮ ਆਦਮੀ ਪਾਰਟੀ ਦੇ ਅੰਦਰ ਵੀ ਇਹਦਾ ਵਿਰੋਧ ਸ਼ੁਰੂ ਹੋ ਚੁੱਕਾ ਹੋਇਆ ਵੱਡੇ ਪੱਧਰ ਤੇ। ਪਰ ਐਨ ਉਸੇ ਟਾਈਮ ਮਾਮਲਾ ਹਾਈ ਕੋਰਟ ਦੇ ਵਿੱਚ ਜਿਹੜੇ ਐਡਵੋਕੇਟ ਗੁਰਦੀਪ ਸਿੰਘ ਨੇ ਉਹ ਲੈ ਕੇ ਗਏ। ਐਡਵੋਕੇਟ ਗੁਰਦੀਪ ਸਿੰਘ ਨੇ ਹਾਈ ਕੋਰਟ ਦੇ ਵਿੱਚ ਆਖਿਆ ਵੀ ਮੇਰੀ ਜ਼ਮੀਨ ਵੀ ਇਸ ਪਾਲਿਸੀ ਦੇ ਵਿੱਚ ਆ ਰਹੀ ਹੈ ਤੇ ਲਗਭਗ 250 ਬੰਦਾ ਹੋਰ ਆ ਮੇਰੇ ਨਾਲ ਜਿਹਦੀ ਆ ਰਹੀ ਹੈ, ਅਸੀਂ ਇਹ ਪਾਲਿਸੀ ਨਹੀਂ ਚਾਹੁੰਦੇ। ਹਾਈ ਕੋਰਟ ਨੇ ਅੱਜ ਫਿਰ ਪੰਜਾਬ ਸਰਕਾਰ ਦੇ ਨਾਲ ਸਵਾਲ ਜਵਾਬ ਕੀਤੇ। ਸਵਾਲਾਂ 'ਚ ਪੰਜਾਬ ਸਰਕਾਰ ਠੁੱਸ ਹੋ ਗਈ, ਕਿਉਂਕਿ ਪੰਜਾਬ ਸਰਕਾਰ ਦੇ ਜਿਹੜੇ ਐਡਵੋਕੇਟ ਜਨਰਲ ਉੱਥੇ ਗਏ ਸੀ, ਹਾਈ ਕੋਰਟ ਦੇ ਜੱਜ ਸਾਹਿਬਾਨਾਂ ਨੇ ਪੁੱਛਿਆ, ਕਹਿੰਦੇ ਐਂ ਦੱਸੋ, ਤੁਸੀਂ ਜ਼ਮੀਨ ਇੰਨੀ 65,000 ਏਕੜ ਐਕਵਾਇਰ ਕਰਨ ਦੀ ਗੱਲ ਕਰ ਰਹੇ ਹੋ, ਕੀ ਤੁਸੀਂ ਪਹਿਲਾਂ ਇਹਦਾ ਵਾਤਾਵਰਨ ਸਰਵੇਖਣ ਕਰਵਾਇਆ, ਮਤਲਬ ਐਨਵਾਇਰਮੈਂਟ ਸਰਵੇਖਣ ਕਰਵਾਇਆ? ਤਾਂ ਸਰਕਾਰ ਦੇ ਵਕੀਲ ਕਹਿੰਦੇ ਜੀ ਇਹਦੀ ਸਾਨੂੰ ਕੋਈ ਲੋੜ ਨਹੀਂ ਲੱਗਦੀ। ਤਾਂ ਹਾਈ ਕੋਰਟ ਨੇ ਕਿਹਾ ਵੀ ਕਮਾਲ ਹੈ, ਲੋੜ ਕਿਉਂ ਨਹੀਂ ਲੱਗਦੀ? ਫਿਰ ਹਾਈ ਕੋਰਟ ਨੇ ਪੁੱਛਿਆ ਸਰਕਾਰੀ ਵਕੀਲਾਂ ਨੂੰ ਕਿ ਤੁਸੀਂ ਜਿਹੜੇ ਪਿੰਡਾਂ ਦੀ ਜ਼ਮੀਨ ਅਕਵਾਇਰ ਕਰਨੀ ਚਾਹੁੰਦੇ ਹੋ, ਉਹਨਾਂ ਪੰਚਾਇਤਾਂ ਦੇ ਨਾਲ, ਉੱਥੋਂ ਦੇ ਕਿਸਾਨਾਂ ਦੇ ਨਾਲ ਸਲਾਹ ਕੀਤੀ ਹੈ? ਕਹਿੰਦੇ ਜੀ ਨਹੀਂ। ਹਾਈ ਕੋਰਟ ਨੇ ਕਿਹਾ ਫਿਰ ਤੁਸੀਂ ਸਲਾਹ ਕਿਉਂ ਨਹੀਂ ਕੀਤੀ? ਹਾਈ ਕੋਰਟ ਨੇ ਪੁੱਛਿਆ ਕਿ ਜਿਹੜੇ ਕਿਸਾਨਾਂ ਨੂੰ ਤੁਸੀਂ ਕਹਿ ਰਹੇ ਹੋ ਕਿ ਤੁਹਾਨੂੰ ਅਸੀਂ ਇੱਥੇ ਆਹ ਬਣਾ ਕੇ ਦਾਂਗੇ, ਉਹ ਬਣਾ ਕੇ ਦਾਂਗੇ, ਇੰਨਾ ਪੈਸੇ ਦਾ ਅਰੇਂਜਮੈਂਟ ਤੁਸੀਂ ਕਰ ਲਿਆ? ਕਿਉਂਕਿ ਅੱਗੇ ਹੀ ਪੈਸਾ ਤਾਂ ਹੈ ਨਹੀਂ ਤੁਹਾਡੇ ਕੋਲ। ਇਹਦੇ ਉੱਪਰ ਵੀ ਕੋਈ ਤਸੱਲੀ ਬਖਸ਼ ਜਵਾਬ ਭਗਵੰਤ ਮਾਨ ਸਰਕਾਰ ਦੇ ਕੋਲੇ ਹੈ ਨਹੀਂ ਸੀਗਾ। ਹਾਈ ਕੋਰਟ ਨੇ ਫਿਰ ਪੁੱਛਿਆ ਵੀ ਫਿਰ ਤੁਸੀਂ ਜਿਹੜੇ ਉੱਥੇ ਮਜ਼ਦੂਰ ਵਿਹਲੇ ਹੋਣੇ ਨੇ ਖੇਤਾਂ 'ਚੋਂ, ਉਹਨਾਂ ਲਈ ਕੀ ਸੋਚਿਆ? ਤਾਂ ਇਹਦਾ ਜਵਾਬ ਵੀ ਹੈ ਨਹੀਂ ਸੀਗਾ। ਤਾਂ ਫਿਰ ਹਾਈ ਕੋਰਟ ਨੇ ਝਾੜ ਝੰਬ ਕੀਤੀ ਹੈ ਤੇ 4 ਹਫ਼ਤਿਆਂ ਦੇ ਲਈ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਲੈ ਕੇ ਭਗਵੰਤ ਮਾਨ ਸਰਕਾਰ ਚੜ੍ਹ ਕੇ ਆਈ ਸੀ, ਉੱਤੇ ਰੋਕ ਲਾ ਦਿੱਤੀ ਹੈ। ਹੁਣ ਭਗਵੰਤ ਮਾਨ ਸਰਕਾਰ ਕੀ ਕਰੇਗੀ? ਹੁਣ ਲਾਗੂ ਕਰੇਗੀ ਜਾਂ ਰੁਕੇਗੀ? ਹੁਣ ਦੇਖੋ ਗੱਲ ਇਹ ਆ, ਉਹ ਕਹਿੰਦੇ ਨਾ ਚਿੜੀ ਵਿਚਾਰੀ ਕੀ ਕਰੇ ਤੇ ਠੰਡਾ ਪਾਣੀ ਪੀ ਮਰੇ। ਵੇਖੋ, ਪਿਛਲੇ ਦਿਨਾਂ ਤੋਂ ਆਮ ਆਦਮੀ ਪਾਰਟੀ ਦੇ ਕਿੰਨੇ ਸਾਰੇ ਆਗੂਆਂ ਨੇ ਨਾਲੇ ਤਾਂ ਦਿੱਤੇ ਅਸਤੀਫੇ ਇਸ ਪਾਲਿਸੀ ਦੇ ਵਿਰੋਧ 'ਚ, ਨਾਲੇ ਉਹਨਾਂ ਨੇ ਸਵਾਲ ਵੱਡੇ ਖੜੇ ਕਰਤੇ। ਵੇਖੋ, ਬਾਘੇ ਪੁਰਾਣੇ ਦਾ ਜਿਹੜਾ ਆਮ ਆਦਮੀ ਪਾਰਟੀ ਦਾ ਪ੍ਰਧਾਨ ਹੈ ਗੁਰਪ੍ਰੀਤ ਥਰਾਜ, ਉਹਨੇ ਅਸਤੀਫਾ ਦੇ ਦਿੱਤਾ। ਜਿਹੜਾ ਧੂਰੀ ਦਾ ਹਲਕਾ ਮਤਲਬ ਇੰਚਾਰਜ ਆਮ ਆਦਮੀ ਪਾਰਟੀ ਦਾ ਬਲਾਕ ਪ੍ਰਧਾਨ, ਉਹਨੇ ਅਸਤੀਫਾ ਦੇ ਦਿੱਤਾ। ਜਿਹੜਾ ਮੋਗਾ ਦਾ ਜ਼ਿਲ੍ਹਾ ਆਮ ਆਦਮੀ ਪਾਰਟੀ ਦਾ ਜ਼ਿਲ੍ਹਾ ਯੋਜਨਾ ਬੋਰਡ ਦਾ ਆਗੂ, ਉਹਨੇ ਅਸਤੀਫਾ ਦੇ ਦਿੱਤਾ। ਇਸ ਤੋਂ ਅੱਗੇ ਜਿਹੜੇ ਭਗਵੰਤ ਮਾਨ ਸਾਹਿਬ ਦੇ ਆਪਣੇ OSD Onkar Singh ਹੈ, ਉਹਨੇ ਇਸ ਮੁੱਦੇ ਤੇ ਪੂਰੀ ਤਰ੍ਹਾਂ ਆਮ ਆਦਮੀ ਪਾਰਟੀ ਤੇ ਕੇਜਰੀਵਾਲ ਸਾਹਿਬ ਨੂੰ ਘੇਰਿਆ, ਵੱਡੇ ਸਵਾਲ ਕੀਤੇ, ਇੱਥੋਂ ਤੱਕ ਕਹਿਤਾ ਵੀ ਇਹ ਦਿੱਲੀ ਵਾਲੇ ਧੱਕੇ ਨਾਲ ਲਾਗੂ ਕਰ ਰਹੇ ਨੇ ਆਪਣੇ ਫਾਇਦਿਆਂ ਦੇ ਲਈ। ਫੇਰ ਆ ਜਾਓ ਅੱਗੇ, ਆਮ ਆਦਮੀ ਪਾਰਟੀ ਦੇ ਜਿਹੜੇ MP Malvinder Kang, ਉਹਨੇ ਵਿਰੋਧ ਕੀਤਾ।
ਵਿਰੋਧ ਹੀ ਆ। ਜਦੋਂ ਉਹਨੇ ਕਹਿਤਾ ਵੀ ਐ ਨਹੀਂ ਲਾਗੂ ਕਰਨੀ ਚਾਹੀਦੀ, ਕਿਸਾਨਾਂ ਨੂੰ ਪਹਿਲਾਂ ਭਰੋਸੇ 'ਚ ਲਓ, ਇਹੀ ਕੁਝ ਅੱਜ ਹਾਈਕੋਰਟ ਨੇ ਵੀ ਕਹਿਤਾ। ਅੱਗੇ ਆ ਜਾਓ, ਹੋਰ ਕਿੰਨੇ ਸਾਰੇ ਆਮ ਆਦਮੀ ਪਾਰਟੀ ਦੇ ਆਗੂ ਨੇ ਜਿਨ੍ਹਾਂ 'ਚ ਕੁਲਦੀਪ ਧਾਲੀਵਾਲ ਦਾ ਨਾਮ ਵੀ ਜ਼ਿਕਰ 'ਚ ਆਉਂਦਾ ਹੈ। ਕਿੰਨੇ ਸਾਰੇ ਨੇ ਜਿਨ੍ਹਾਂ ਨੇ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਨੇ। ਹੁਣ ਚਰਚਾ ਤਾਂ ਅੰਦਰੋਂ ਨਿਕਲ ਕੇ ਇਹ ਵੀ ਆਉਂਦੀ ਹੈ ਵੀ ਭਗਵੰਤ ਮਾਨ ਸਾਹਿਬ ਖੁਦ ਇਹਨੂੰ ਲਾਗੂ ਕਰਨ ਦੇ ਰੌਂ 'ਚ ਨਹੀਂ ਗਏ, ਦਿੱਲੀ ਲੋਬੀ ਕਹਿ ਰਹੀ ਆ ਵੀ ਨਹੀਂ, ਇਹ ਲਾਗੂ ਕਰਨੀ ਕਰਨੀ ਹੈ। ਹੁਣ ਇਹ ਲਾਗੂ ਕਰਨੀ ਕਿਉਂ ਚਾਹੁੰਦੇ ਨੇ? ਦੇਖੋ, ਤੁਹਾਨੂੰ ਸਾਰਿਆਂ ਨੂੰ ਪਤਾ ਦਿਖ ਰਿਹਾ ਨਾ ਵੀ ਆਮ ਆਦਮੀ ਪਾਰਟੀ ਨੂੰ ਇਹਦਾ ਨੁਕਸਾਨ ਹੋ ਜਾਣਾ, 2027 ਦੀਆਂ ਵੋਟਾਂ 'ਚ ਬਾਟੀ ਮਾਂਜੀ ਜਾ ਸਕਦੀ ਹੈ। ਉਧਰ ਜਿਹੜੇ ਅਕਾਲੀ ਦਲ ਪਾਰਟੀ ਦੀ ਬੁਰੀ ਹਾਲਤ ਸੀ, ਉਹਨੇ 6-7 ਪ੍ਰਦਰਸ਼ਨ ਕੀਤੇ ਆ ਇਸ ਮੁੱਦੇ ਤੇ, ਉਹ ਫੇਰ ਇਸ ਮੁੱਦੇ ਨੂੰ ਲੈ ਕੇ ਜੜ੍ਹਾਂ ਲਾਉਣ ਨੂੰ ਫਿਰਦੀ ਹੈ ਸੁਖਬੀਰ ਬਾਦਲ ਹੋਰੀ। ਹੁਣ ਫਿਰ ਵੀ ਜੇ ਆਮ ਆਦਮੀ ਪਾਰਟੀ ਇਹਨੂੰ ਲਾਗੂ ਕਰਨ ਨੂੰ ਫਿਰਦੀ ਹੈ ਤੇ ਇਹਦੇ ਪਿੱਛੇ ਦੀ ਕਹਾਣੀ ਕੀ ਹੈ, ਉਹ ਵੀ ਗੌਰ ਨਾਲ ਸੁਣ ਲਓ। ਚਰਚਾ ਨਿਕਲ ਕੇ ਆ ਰਹੀ ਹੈ, ਕੁਝ ਜਾਣਕਾਰ ਚਰਚਾ ਕਰ ਰਹੇ ਨੇ ਬਈ ਆਮ ਆਦਮੀ ਪਾਰਟੀ ਜਿਹੜੀ ਆ ਉਹ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਮਹੀਨਾ ਆਖਰੀ ਦਿਨਾਂ 'ਚ ਦੇਣਾ ਚਾਹੁੰਦੀ ਹੈ। ਪੈਸੇ ਹੈ ਨਹੀਂਗੇ, ਜਿਹੜਾ ਕਰਜ਼ਾ ਮਿਲਣਾ ਸੀ ਉਹਦੇ ਲਈ ਜੋ ਕੁਛ ਦੇਣਾ ਪੈਂਦਾ ਜਾਇਦਾਦ ਪੱਖੋਂ ਉਹ ਖਤਮ ਹੋ ਚੁੱਕਾ ਹੈ। ਤਾਂ ਚਰਚਾ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ 65,000 ਕਿੱਲੇ ਨੂੰ ਆਪਣੇ ਕੰਟਰੋਲ 'ਚ ਕਰਕੇ ਉਹਦੇ ਸਿਰ ਤੇ ਕਰਜ਼ਾ ਲੈਣਾ ਚਾਹੁੰਦੀ ਹੈ ਤਾਂ ਕਿ 1000 ਰੁਪਈਆ ਔਰਤਾਂ ਨੂੰ ਆਖਰੀ ਮਹੀਨਿਆਂ 'ਚ ਦਿੱਤਾ ਜਾ ਸਕੇ ਤੇ ਫਿਰ ਦੁਬਾਰਾ ਵੋਟਾਂ ਲਈਆਂ ਜਾ ਸਕਣ। ਪਰ ਕੀ ਆਮ ਆਦਮੀ ਪਾਰਟੀ ਇਹ 'ਚ ਕਾਮਯਾਬ ਹੋ ਸਕਦੀ ਆ? ਕੀ ਇਹ ਗੱਲ ਸੱਚੀ ਹੋ ਸਕਦੀ ਆ ਜਿਹੜੀ ਆ ਚਰਚਾ ਆ ਰਹੀ ਆ? ਤੁਸੀਂ ਬਹੁਤ ਸਿਆਣੇ ਹੋ, ਪਿੰਡਾਂ 'ਚ ਰਹਿੰਦੇ ਹੋ, ਆਪਣਾ ਗਵੇੜ ਜਿਹਾ ਲਾ ਕੇ ਦੱਸਿਓ। ਦੇਖੋ, ਮੈਨੂੰ ਲੱਗਦਾ ਹੋ ਵੀ ਸਕਦੀ ਆ, ਪਰ ਕੀ ਆਮ ਆਦਮੀ ਪਾਰਟੀ ਆਪਣੇ ਪੈਰਾਂ ਤੇ ਆਪ ਕੁਹਾੜੀ ਨਹੀਂ ਮਾਰ ਰਹੀ? ਮੈਨੂੰ ਲੱਗਦਾ ਕਿ ਫਾਇਦੇ ਨਾਲੋਂ ਵੱਧ ਨੁਕਸਾਨ ਆਮ ਆਦਮੀ ਪਾਰਟੀ ਨੂੰ ਹੋ ਜਾਣਾ। ਬੀਬੀਆਂ ਨੇ ਹੁਣ ਵੋਟ ਅਗਲੀ ਵਾਰ ਕੋਣੀ ਪਾਉਣੀ, ਉਹ ਇਨਕਲਾਬ ਦੇ ਨਾਂ ਤੇ, ਬਦਲਾਅ ਦੇ ਨਾਂ ਤੇ 2022 ਚ ਪੈ ਗਈ। ਜਿਹੜੇ ਹੁਣ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਸਾਹਿਬ ਨੇ, ਉਹਨਾਂ ਦਾ ਬਿਆਨ ਅੱਜ ਆਇਆ। ਉਹ ਕਹਿੰਦੇ ਵੀ ਜਿੰਨੀਆਂ ਸੀਟਾਂ ਨਾਲ ਸਰਕਾਰ ਬਣਦੀ ਹੈ ਨਾ, ਓਨੀਆਂ ਤਾਂ 2027 ਚ ਅਸੀਂ ਇਕੱਲੀਆਂ ਮਾਲਵੇ ਚੋਂ ਹੀ ਜਿੱਤ ਜਾਣੀਆਂ। ਮਾਲਵੇ ਵਾਲਿਓ, ਕੀ ਤੁਹਾਨੂੰ ਲੱਗਦਾ ਜਿਤਾਓਗੇ?
ਹੁਣ ਮਾਲਵੇ ਵਾਲੇ ਦੱਸਣਗੇ ਕਮੈਂਟਾਂ ਦੇ ਵਿੱਚ, ਕਿਉਂਕਿ ਅਮਨ ਅਰੋੜਾ ਨੇ ਤਾਂ ਫਿਰ ਇਹ ਐਲਾਨ ਕਰਤਾ। ਹੁਣ ਮਾਲਵਾ 'ਚ ਕੌਣ ਕੌਣ ਆਉਂਦਾ? ਦੇਖੋ ਜੀ, ਲੁਧਿਆਣਾ ਤੋਂ ਲੈ ਕੇ ਲੁਧਿਆਣਾ, ਮੋਗਾ, ਬਠਿੰਡਾ, ਮਾਨਸਾ, ਸੰਗਰੂਰ, ਪਟਿਆਲਾ ਦਾ ਇੱਕ ਹਿੱਸਾ ਤੇ ਜਿਹੜਾ ਫਿਰੋਜ਼ਪੁਰ ਹੈ ਤੇ ਮੁਕਤਸਰ ਸਾਹਿਬ ਹੈ, ਇਹ ਸਾਰੇ ਮਾਲਵੇ 'ਚ ਆਉਂਦੇ ਨੇ। ਕੀ ਭਾਈ ਤੁਸੀਂ ਸਾਰੇ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਸੱਚੀ ਮੁੱਚੀ ਖੁਸ਼ ਹੋ, ਜਿਵੇਂ ਕਿ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਦਾਅਵਾ ਕਰ ਰਹੇ ਨੇ? ਇਹਦੇ ਬਾਰੇ ਤੁਸੀਂ ਲਿਖ ਦਿਓ ਆਪਣਾ ਕਮੈਂਟ, ਆਪਣਾ ਵਿਚਾਰ। ਤੇ ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ। ਬਹੁਤ ਮਿਹਰਬਾਨੀ ਪਿਆਰਿਓ।